ਹਾਂਜੀ, ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਦੋਸਤੋ? ਮੇਰਾ ਨਾਮ ਹੈ ਗੁਰਪ੍ਰੀਤ ਤੇ ਪਿੱਛੇ ਜੀ ਅਮਨ।
ਅਮਨ।
ਤੇ ਅਸੀਂ ਡੌਂਕੀ ਲਾ ਕੇ ਆਏ ਸੀ ਕਿੱਥੇ?
America, California.
California, Canada ਇਹ ਲੱਗੇ ਫਿਰ ਨੇ, ਕੈਲੀਫੋਰਨੀਆ ਜਾਣਾ ਇਹਨੇ।
Canada, Canada.
And ਅਸੀਂ ਆ ਜੀ ਕਿਹੜੇ ਸਟੋਰ 'ਚੋਂ? ਸਟੋਰ ਵਿਖਾਈਏ ਤੁਹਾਨੂੰ ਇਹ ਪਿੱਛੇ।
Red tape.
ਤੇ ਆਹ ਹੈ ਜੀ ਕੁਝ ਆ ਇੱਥੇ ਬੂਟ ਮਿਲਦੇ ਨੇ ਇੱਥੇ। ਇੱਥੇ ਇਹ ਸੈਕਿੰਡ ਫਲੋਰ ਹੈ, ਨਹੀਂ, ਫਸਟ ਫਲੋਰ ਹੈ, ਥੱਲੇ ਗਰਾਊਂਡ ਫਲੋਰ ਤੇ ਕੱਪੜੇ ਪਏ ਨੇ ਰੈੱਡ ਟੇਪ ਦੇ।
ਬੇਸਮੈਂਟ ਵੀ।
ਤੇ ਬੇਸਮੈਂਟ ਵੀ। ਲਓ ਜੀ, ਅਸੀਂ ਆਏ ਆ ਆਪਣੇ ਕੈਨੇਡਾ ਦੇ ਬਾਹਰ ਤੇ ਅਮਨ ਦਾ ਸੀਨ ਨਹੀਂ ਲੈਣਾ। ਉਹ ਬੜਾ ਨਾ ਪੈਸੇ ਕੈਸ਼ ਸਾਡੇ ਕੋਲ ਜ਼ਿਆਦਾ ਆ ਗਿਆ ਸੀ। ਆ ਹੈ ਜੀ ਰੈੱਡ ਟੇਪ, ਇਹ ਕੈਨੇਡਾ 'ਚ ਵੀ ਹੈਗਾ।
ਹਾਏ ਵੀਰੇ, ਤੁਸੀਂ ਰੋਟੀ ਖਾਈਏ ਫਿਰ।
ਨੀਚੇ ਗਰਾਊਂਡ ਫਲੋਰ, ਉੱਪਰ ਫਸਟ ਫਲੋਰ। ਕਸਟਮਰ ਕੋਈ ਆਇਆ ਨਹੀਂ ਅਜੇ। ਅਸੀਂ ਆ ਜੀ ਵਿਹਲੇ, ਅਜੇ ਵਿਹਲੇ। ਆ ਲੱਗਿਆ ਸੀਸੀਟੀਵੀ। ਮੇਬੀ ਅੰਦਰ ਵੀਡੀਓ ਬਣਾਉਣਾ ਅਲਾਊਡ ਨਹੀਂ, ਬਟ ਮੈਂ ਬਣਾ ਦਿੱਤੀ, ਕੋਈ ਚੱਕਰ ਨਹੀਂ। ਅਸੀਂ ਤਾਂ ਵਲੌਗਰ ਹੁੰਨੇ ਆ, ਬਣਾ ਲਈਦਾ ਜਿੱਥੇ ਜਗ੍ਹਾ ਮਿਲੇ। ਕਿਉਂ ਬਈ, ਅਸੀਂ ਤਾਂ ਟਾਇਲਟ 'ਚ ਵੀ ਬਣਾਈ ਦਾ ਵੀਡੀਓ। ਨਹੀਂ ਨਹੀਂ, ਆਪਾਂ ਉਹ ਜਿਹੇ ਵਲੌਗਰ ਨਹੀਂ ਆ। ਓਏ ਬੰਦ ਕਰ ਓਏ ਗੋਰੇ, ਵੀਡੀਓ ਬੰਦ ਕਰ। We are back.
vlog ਬਣਾ।
ਉੱਪਰ ਕੈਮਰਾ ਹੈ, ਕੋਈ ਚੱਕਰ ਨਹੀਂ, ਅਸੀਂ ਜਾਵਾਂਗੇ ਫਿਰ ਵੀ। ਅਸੀਂ ਵੀਡੀਓ ਕੋਈ ਨਹੀਂ ਬਣਾ ਰਹੇ ਓਏ, ਕੈਮਰੇ 'ਚ ਆ। ਹਾਏ, ਹੋਰ ਕਿਤੇ ਪੂਰਾ ਵਲੌਗ ਅਪਲੋਡ ਨਹੀਂ ਕਰਨਾ ਨਾ।
ਵਲੋਗ ਬਣਾ।
ਕਿਵੇਂ?
ਜਲਾਲਾਬਾਦ ਲੈ ਉਹਨੇ।
ਜਲਾਲਾਬਾਦ ਨਹੀਂ ਹੈ, ਕੈਨੇਡਾ ਹੈ। We are in Canada, Jalalabad ਚ ਨਹੀਂ ਅਸੀਂ।
ਇਹਨੂੰ ਇਹਨੂੰ ਬੰਦ ਕਰ।
We are in Canada. ਓਏ ਓਏ, ਕਿਵੇਂ ਚੜੀਦਾ ਉੱਪਰ? ਓਏ, ਉੱਪਰ ਚੜਨਾ ਭੁੱਲ ਗਏ ਗੋਰੇ।
ਉੱਪਰ ਬੈਠ ਜਾ।
Sorry bro. ਇੱਥੇ ਕਿੱਥੇ ਕਿੱਥੇ ਕਿਵੇਂ?
गलत शब्दों का इस्तेमाल, गलत शब्दों का इस्तेमाल।
ਆ ਫੋਨ ਕਿੱਥੇ ਰੱਖਾਂ? ਵਲੌਗ ਬਣਾਣਾ ਨਾਲ ਪਕੜਾ। ਟੈਟੜੇ।
मजदूर, प्रोफेशनल,
ਮਜ਼ਦੂਰ ਨਹੀਂ ਹੈ, ਸੇਲਸਮੈਨ ਹੈ
प्रोफेशनल।
ਇਹ। ਇੱਥੇ ਪ੍ਰੋਫੈਸ਼ਨਲ ਦਿਹਾੜੀ। We are salesman, bro. ਇਹ ਸਾਰਾ ਫਿਰ ਕੰਮ ਤਾਂ ਸਾਂਭਣਾ ਹੀ ਪੈਣਾ। ਜਾਂ ਤਾਂ ਮੈਂ ਵਲੌਗ ਬਣਾਵਾਂਗਾ ਜਾਂ ਤਾਂ ਆਹ ਚੱਪਲਾਂ ਵੇਚੀਦਾ ਜੀ, ਚੱਪਲਾਂ ਕਿਸੇ ਲੈਣੀਆਂ ਹੋਣ ਤਾਂ ਆਹ ਬੂਟ, ਚੱਪਲਾਂ ਉਹ ਪਈ ਬੂਟ।
ਲਿੱਤਰ ਵੇਚੀ ਦਾ ਜੇ।
ਲਿੱਤਰ ਵੇਚੀਦਾ, ਲਿੱਤਰ, ਛਿੱਤਰ।
ਕਿਸੇ ਨੇ ਖਾਣੇ ਨੇ, ਕਿਸੇ ਨੇ ਲੈਣੇ ਜਾਂ ਖਾਣੇ ਨੇ।
ਕਿਸੇ ਨੇ ਲੈਣੇ ਨੇ ਜਾਂ ਖਾਣੇ ਨੇ ਤਾਂ ਕੰਟੈਕਟ ਕਰੋ ਅਮਨਦੀਪ at the rate 98192।
98192। 98 ਦਾ ਨੰਬਰ ਸ਼ੁਰੂ ਹੁੰਦਾ, ਦੋ ਨੰਬਰ।
ਅੱਛਾ, ਲਓ ਜੀ, ਗੱਤੇ ਜੇ ਕਰਤੇ ਉੱਪਰ shift, almost neat and clean. ਤੇ ਇੱਧਰ ਸਾਡਾ ਸੋਹਣਾ ਮੁੰਡਾ ਨੀਟ ਐਂਡ ਕਲੀਨ ਬੈਠਾ ਏ। ਕੀ ਕੀਤੀ ਨਾ, ਮਰਡਰ ਕਰਨ ਦੀ ਬਾਰੇ ਸੋਚਦਾ ਪਿਆ ਹੈਂ?
ਹੋਰ ਮੈਨੂੰ ਵਲੋਗਰਾਂ ਤੋਂ ਸਖਤ ਨਫ਼ਰਤ।
ਵਲੌਗਰਾਂ ਤੋਂ ਨਫ਼ਰਤ है?
ਵਲੋਗਰਾਂ ਤੋਂ। ਹਾਂ।
क्या मतलब, अब मारना चाहता मुझे?
ਨਹੀਂ, ਮਾਰਨਾ ਨਹੀਂ, ਵੱਢਣਾ ਹੈ।
ਵੱਢਣਾ है?
ਹਾਂ।
सॉरी, नहीं, क्या क्या गलती कर दी मैंने?
ਬੜਾ ਵਧੀਆ ਲੱਗ ਰਿਹਾ ਦੇਖੋ, मुझे अच्छा लग रहा है।
अच्छा लग रहा है?
ਹਾਂ।
मुझे भी अच्छा लगना चाहिए।
ਮੇਰਾ ਬਚਪਨ ਦਾ ਸੁਪਨਾ ਸੀ ਕੈਨੇਡਾ ਆਉਣਾ।
ਕੈਨੇਡਾ ਆਣਾ ਬਚਪਨ ਦਾ ਸੁਪਨਾ ਸੀ, ਹੋ ਗਿਆ ਪੂਰਾ, ਹੈ ਨਾ?
ਔਰ ਹੋ ਗਿਆ ਪੂਰਾ।
ਚਲੋ ਵਧੀਆ। ਇਹ ਬਾਈ ਜੀ, ਕੈਨੇਡਾ ਚ ਉਹ ਐਮੀ ਵਿਰਕ ਕੀ ਕਰ ਰਿਹਾ? ਉਹਦੀ ਪੋਸਟਰ।
ਉਹ ਐਮੀ ਵਿਰਕ ਆ ਗਿਆ ਹੋਣਾ ਸੀ ਇੱਥੇ ਕਿਤੇ ਨੇੜੇ ਤੇੜੇ ਗੇੜਾ ਗੂੜਾ ਲਾ।
ਤੇ ਰੈੱਡ ਟੇਪ ਦੇ ਆਫ ਹੈਗੇ ਨੇ ਕੈਨੇਡਾ ਚੋਂ?
ਉਹ ਹੈਗੇ ਨੇ।
ਹੈਗੇ ਨੇ, ਅੱਛਾ ਅੱਛਾ, ਹਾਂ ਫਿਰ ਠੀਕ ਹੈ,
ਹੋਰ ਫਿਰ ਠੀਕ ਹੈ ਬੰਦਾ
फिर तो ठीक है। और बताइए सर, कस्टमर, आपकी दुकान खाली पड़ी हुई है।
ਵੇਖ ਲੈਣਾ।
मुझे फ़ोन आ रहा है किसी का,
ਦੁਕਾਨ ਇਹ ਉਹ ਕੈਨੇਡਾ ਜਿੱਥੇ ਤੇ ਕਸਟਮਰ ਘੱਟ ਹੀ ਆਉਂਦੇ ਨੇ।
ਆਏ, ਮੇਰੀ ਸਹੇਲੀ ਦਾ ਫੋਨ ਆਉਂਦਾ ਪਿਆ, ਇੱਕ ਮਿੰਟ।
ਕਰ ਲੈ।
ਮਜ਼ਾਕ ਕਰਦਾ ਪਿਆ ਏ, ਸਹੇਲੀ ਦਾ ਫੋਨ ਨਹੀਂ ਆਉਂਦਾ ਮੈਨੂੰ। ਯਾਰ ਬੇਲੀ ਹੈਗਾ, ਅਸੀਂ ਕ੍ਰਿਕਟ ਖੇਡਣ ਜਾਈਦਾ ਸ਼ਾਮ ਨੂੰ।
ਅੱਛਾ।
ਹਾਂ, ਪਿੰਡ ਵਾਲੇ ਦਾ ਫੋਨ ਆਈ ਜਾਂਦਾ।
ਉਹਨੂੰ ਹਾਂ, ਉਹਨੂੰ ਨਹੀਂ ਪਤਾ, ਉਹਨੂੰ ਦੱਸਿਆ ਨਹੀਂ ਇਹਨੇ ਕਿ ਫਲਾਈਟ ਫੜ ਕੇ ਦੂਜੇ ਦਿਨ ਕੰਮ ਵੀ ਲੱਗ ਗਿਆ।
ਮਲਕੀਤੀ ਮੋਟੇ ਦਾ, ਬਾਬੇ ਦਾ। ਉਹਨੂੰ ਦੱਸਣਾ ਭੁੱਲ ਗਿਆ, ਮੈਂ ਕੈਨੇਡਾ ਚਲਾ ਗਿਆ।
ਕੈਨੇਡਾ ਆ ਕੇ ਕੰਮ ਵੀ ਲੱਗ ਗਿਆ। ਮੈਂ ਸੰਦੀਪ ਦਾ ਫੋਨ ਆਇਆ ਸੀ ਤੇ
ਬਸ ਕਰ, ਸੰਦੀਪ ਨਾਲ ਗੱਲ ਹੋਈ? ਹਾਂ, ਮੈਨੂੰ ਵੀ ਆਇਆ।
ਚੱਕੇ।
It's time to ਚਾय।
ਚਾय।
ਆਇਆ, ਬਾਹਰ ਆਇਆ।
ਭਾਈ, ਚਾय ਕੌਫੀ ਪੀਂਦੇ ਆਪਾਂ ਕੈਨੇਡਾ 'ਚ।
ਇਹ ਬਾਤ ਵੀ ਸਹੀ ਹੈ ਨਾ। ਸੌਰੀ, ਅਸੀਂ ਪੀਣ ਲੱਗੇ ਹਾਂ ਕੀ ਕੌਫੀ। ਭਾਈ, ਵਲੌਗ ਜਾਂ ਕੈਮਰੇ ਵਹਿੰਦੇ ਪਏ ਨੇ, ਵੇਖਣ ਦੇ ਫਿਰ ਕੀ ਹੈ, ਪੀਣੀ ਤਾਂ ਪੀਣੀ ਹੈ। ਹਾਏ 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 ਹਾਏ, ਨਜ਼ਾਰਾ ਹੀ ਕੁਛ ਹੋਰ ਹੈ। ਓਏ, ਮੈਂ ਸੋਹਣਾ ਲੱਗਣ ਡਿਆ ਨਾ ਫਾਰਮਲ ਜਿਹੇ ਕੱਪੜਿਆਂ 'ਚ, ਹਨਾ? ਪਰਨਾ ਬੰਨਿਆ, ਘੈਂਟ ਜਮਾਂ। ਅਮਨੀ ਓਏ, ਵਧੀਆ ਲੱਗਦਾ ਪਿਆ ਨਾ?
ਹਾਂ।
ਦਾੜ੍ਹੀ ਆਇਆ ਨਾ ਸਾਲੀ, ਅਜੇ ਦਾੜ੍ਹੀ ਨਹੀਂ ਆਈ। ਚਲਾ ਚਲੀ, ਥੱਲੇ ਚਲੀਏ, ਆਇਆ। ਥੱਲੇ ਪੀਨੇ ਆ ਚਾਵਾਂ, ਚਾਵਾਂ ਪੈਗ ਸ਼ੈਗ ਲਾਣੇ ਆ ਚਾਵਾਂ ਨੇ। ਚਾਹ ਪੀ ਕੇ ਜੀ ਅਸੀਂ ਹੋ ਗਏ ਵਿਹਲੇ। ਇੱਧਰ ਅਮਨਾ ਕੀ ਕਰਨ ਡਿਆ?
ਕੁਛ ਨਹੀਂ।
ਇਹ ਕੀ ਕਰਦਾ?
ਦੋ ਨੰਬਰ ਦੇ ਥੋੜੇ ਥੋੜੇ ਧੰਦੇ ਆਉਂਦੇ ਨੇ।
ਦੋ ਨੰਬਰ ਤੇ ਸਹੀ, ਡੇਢ ਨੰਬਰ ਤੇ, ਇੱਕ ਨੰਬਰ ਦਾ ਤੇ ਥੋੜਾ ਥੋੜਾ।
ਡੇਢ ਡੇਢ ਨੰਬਰ ਦੇ।
ਨਹੀਂ ਨਹੀਂ, ਐ ਨਹੀਂ ਕਹਿਣਾ ਕੁਛ ਵੀ। We are too many professional, too many, we are too much professional, too much ਨਹੀਂ, we are professional ਬਸ। ਲਓ ਜੀ, ਆਪਣੀ ਡਿਊਟੀ ਹੈ ਹੁਣ ਇੱਥੇ ਆ ਰਿਸੈਪਸ਼ਨ ਜੀ ਤੇ। ਨਹੀਂ, ਰਿਸੈਪਸ਼ਨ ਤੇ ਨਹੀਂ ਬਈ, ਐਂਟਰੀ ਤੇ।
ਰਿਸੈਪਸ਼ਨ ਨੂੰ ਹੋਟਲ ਖੋਲ੍ਹ ਕੇ ਰੱਖਿਆ ਹੈ। ਬਾਹਰ, ਬਾਹਰ, ਬਾਹਰ ਚਹਿਲ ਮਹਿਲ, ਚਹਿਲ ਮਹਿਲ, ਚਹਿਲ ਪਹਿਲ ਹੁੰਦੀ ਹੈ ਗੋਰੇ। ਪੰਜਾਬੀ ਤੈਨੂੰ ਆਉਂਦੀ ਨਹੀਂ। ਤੇ ਸ਼ਾਮ ਦੇ 5-6 ਵੱਜ ਚੁੱਕੇ ਨੇ ਤੇ ਇਹ ਵਿਚਾਰੇ ਐਵੇਂ ਦੇ ਐਵੇਂ ਹੀ ਖੜ੍ਹੇ ਨੇ ਵਿਹਲੇ। ਤੇ ਐਮੀ ਵਿਰਕ ਆਲਵੇਜ਼ ਸਮਾਈਲਿੰਗ। ਤੇ ਉਹ ਪਿੱਛੇ ਮਾਡਲ ਜੀ ਵੀ ਸਮਾਈਲ ਕਰ ਰਹੀ ਹੈ। Red tape, red tape, red tape, red tape, ਟੀ-ਸ਼ਰਟਾਂ, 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 ਸ਼ਰਟਾਂ, ਸ਼ਰਟਾਂ।
ਪਟਿਆਲਾ, ਪਟਿਆਲਾ, ਸੰਗਰੂਰ, ਸੰਗਰੂਰ, ਮੋਹਾਲੀ, ਮੋਹਾਲੀ, ਮੋਹਾਲੀ।
Chandigarh. ਲਓ ਜੀ, ਛੁੱਟੀ ਦਾ ਟਾਈਮ ਹੋ ਚੁੱਕਿਆ ਜੀ। 9 ਵੱਜ ਚੁੱਕੇ ਨੇ ਸੁਬਹ ਦੇ, ਮਾਰਨਿੰਗ। ਬਾਹਰ ਹਨੇਰਾ ਹੈ ਜੀ ਸੁਬਹ ਦੇ।
ਹੁਣ ਚੱਲੇ ਆਪਾਂ ਆਪਦੇ ਬੇਸਮੈਂਟ 'ਚ।
ਗੁੱਡ ਮਾਰਨਿੰਗ। ਹਾਂ।
ਬੇਸਮੈਂਟ 'ਚ ਜਾਣਾ ਨਾ ਹੁਣ।
ਬੇਸਮੈਂਟ 'ਚ ਕੀ ਕਰਨ ਜਾਣਾ ਜੀ?
ਰੂਮ 'ਚ ਜਾਣਾ ਹੈ।
Where is your uniform? ਹੈਂ? ਕਿਵੇਂ?
ਰੂਮ 'ਚ ਜਾਣਾ, ਸਾਡੇ ਥੱਲੇ ਬੇਸਮੈਂਟ 'ਚ ਲਿਆ ਹੋਇਆ।
ਥੱਲੇ ਰੈਂਟ ਤੇ? ਹਾਂ। ਬੇਸਮੈਂਟ 'ਚ ਥੱਲੇ ਹੀ ਰਹੀਦਾ ਸੀ।
10 ਜਣੇ ਰਹਿੰਦੇ ਵੈਸੇ।
10 ਜਣੇ?
ਹਾਂ, ਮੈਨੂੰ ਕੁਰਸੀ ਤੇ ਬਿਠਾਉਂਦੇ ਨੇ, ਮੈਂ ਸੌਂਦਾ ਪੈਂਦਾ, ਉੱਥੇ ਹੀ ਸੌਣਾ ਪੈਂਦਾ। ਗੱਲ ਕਰਨੀ।
ਮੈਨੇਜਰ ਨੂੰ ਬੁਲਾਈ ਆਈ ਹੈ, ਗੁੱਡ ਨਾਈਟ ਕਹਿ ਦੀ ਹੈ, ਕਹਿ ਦੀ ਚੰਗਾ ਅਸੀਂ ਚੱਲੇ ਈ। ਘਰੇ ਪਹੁੰਚ ਗਏ ਜੀ, ਰਾਤ ਦਾ ਟਾਈਮ 10 ਵੱਜ ਚੁੱਕੇ ਨੇ ਤੇ ਇੰਡੀਅਨ ਸੁਸਾਇਟੀ ਕੀ ਪੜ੍ਹਨਾ ਹੈ? ਕੁਛ ਇੱਕ ਅੱਧੀ ਕਿਤਾਬ ਪੜ੍ਹ ਕੇ ਸੌਂਦੇ ਆਂ, ਦੋ ਚਾਰ ਪੇਜ। Good night.